ਜਦੋਂ ਖੂਨ ਡੁੱਲਦਾ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਤਕਦੀਰ ਬਦਲਦੀ ਕੌਮਾਂ ਦੀ। शहीदों की चिताओं पर हर बरस लगेंगे मेले, वतन पर मरने वालों का बाकी यही निशान होगा, बाकी यही निशान होगा। ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਅ, ਬੜੇ ਸ਼ਰਧਾ ਭਾਵਨਾ ਦੇ ਨਾਲ ਅ, ਸਾਰੇ ਹੀ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਅਸੀਂ ਫਾਜ਼ਿਲਕਾ ਦੇ ਸ਼ਹੀਦ ਊਧਮ ਸਿੰਘ ਪਾਰਕ ਦੇ ਵਿੱਚ ਤੇ ਨਾਲ ਹੀ ਜਿਹੜਾ ਇਹ ਚਾਂਦਮਾਰੀ, ਜਿੱਥੇ ਬਾਬਾ ਕਾਲੀਦਾਸ ਕਲੱਬ ਵੱਲੋਂ ਜਿਹੜਾ ਇਹ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਤਾਂ ਉੱਥੇ ਅਸੀਂ ਪਹੁੰਚ ਕੇ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਰਧਾ ਦੇ ਜਿਹੜੇ ਫੁੱਲ ਭੇਟ ਕੀਤੇ ਨੇ। ਤੇ ਨਾਲ ਹੀ ਮੈਂ ਇਹ ਕਹਾਂਗੀ ਕਿ ਅਸੀਂ ਆਪਣੇ ਆਪ ਨੂੰ ਬੜਾ ਮਹਿ- ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਉਹਨਾਂ ਸ਼ਹੀਦਾਂ ਦੀ ਧਰਤੀ ਤੇ ਹਾਂ ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਇਆ। ਔਰ ਇਹੀ ਕਹਾਂਗੀ ਕਿ ਜੋ ਰਸਤਾ ਉਹਨਾਂ ਨੇ ਸਾਨੂੰ ਦਿਖਾਇਆ ਹੈ ਕਿ ਜ਼ੁਲਮ ਅੱਗੇ ਘੁੱਟਨੇ ਨਹੀਂ ਟੇਕਣੇ, ਚੰਗਿਆਈ ਦਾ ਰਸਤਾ ਨਹੀਂ ਛੱਡਣਾ ਔਰ ਬੁਰਾਈ ਦੇ ਰਸਤੇ ਨੂੰ ਤਿਆਗ ਕੇ ਹਮੇਸ਼ਾ ਦੂਜੇ ਦੀ ਭਲਾਈ ਵਾਸਤੇ ਕੰਮ ਕਰਦੇ ਰਹਿਣਾ, ਤਾਂ ਜੋ ਰਸਤਾ ਸਾਨੂੰ ਸਾਡੇ ਸ਼ਹੀਦਾਂ ਨੇ ਦਿਖਾਇਆ ਹੈ, ਅਸੀਂ ਉਹਨਾਂ ਦੇ ਰਸਤੇ ਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਔਰ ਸਾਰੀ ਜਿਹੜੀ ਯੂਥ ਨੂੰ ਵੀ, ਸਾਰੇ ਜਿਹੜੇ ਪੰਜਾਬ ਨੂੰ ਵੀ ਮੈਸੇਜ ਦੇਵਾਂਗੇ ਕਿ ਸਾਨੂੰ ਹਮੇਸ਼ਾ ਜੋ ਰਸਤੇ ਉਹਨਾਂ ਨੇ ਸਾਨੂੰ ਦਿਖਾਏ ਨੇ ਔਰ ਜੋ ਸੁਪਨੇ ਸਾਡੇ ਅ, ਦੇਸ਼ ਵਾਸਤੇ, ਸਾਡੇ ਪੰਜਾਬ ਵਾਸਤੇ ਉਹਨਾਂ ਨੇ ਦੇਖੇ ਨੇ, ਸਾਨੂੰ ਸਾਰਿਆਂ ਨੂੰ ਮਿਲ ਕੇ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਚਾਹੀਦਾ ਹੈ ਔਰ ਆਪਣੇ ਦੇਸ਼ ਲਈ ਅਸੀਂ ਜੋ ਵੱਧ ਤੋਂ ਵੱਧ ਕੰਮ ਕਰ ਸਕਦੇ ਹਾਂ ਭਲਾਈ ਲਈ, ਉਹ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਔਰ ਉਹ- ਜਦੋਂ ਅਸੀਂ ਚੰਗੇ ਕੰਮ ਕਰਾਂਗੇ ਤਾਂ ਕਿਤੇ ਨਾ ਕਿਤੇ ਸਾਡੇ ਦੇਸ਼, ਸਾਡੇ ਪੰਜਾਬ ਦਾ ਭਲਾ ਹੀ ਹੋਵੇਗਾ ਔਰ ਅ, ਇਹਦੇ ਵਿੱਚ ਸਾਰਾ ਸਾਰਾ ਸੱਚਾ ਵਿਕਾਸ ਛੁਪਿਆ ਹੋਏ ਛੁਪਿਆ ਹੋਏਗਾ। ਔਰ ਮੈਂ ਮੰਨਦੀ ਹਾਂ ਕਿਤੇ ਨਾ ਕਿਤੇ ਅ, ਸੱਚੀ ਸ਼ਰਧਾਂਜਲੀ ਵੀ ਉਹੀ ਹੋਏਗੀ ਕਿ ਜੋ ਉਹਨਾਂ ਨੇ ਸੁਪਨੇ ਦੇਖੇ ਸੀ ਸਾਡੇ ਪੰਜਾਬ ਵਾਸਤੇ, ਸਾਡੇ ਪੰਜਾਬ ਦੇ ਅ, ਲੋਕਾਂ ਵਾਸਤੇ, ਸਾਡੀ ਪੰਜਾਬੀਅਤ ਵਾਸਤੇ, ਉਹ ਆਪਾਂ ਤਾਂ ਹੀ ਉਹ ਪੂਰੇ ਕਰ ਸਕਾਂਗੇ ਜਦੋਂ ਅਸੀਂ ਉਹਨਾਂ ਦੇ ਦਿਖਾਏ ਰਸਤੇ ਚੱਲਾਂਗੇ। ਤਾਂ ਮੈਂ ਅੱਜ ਬੜਾ ਮਾਣ ਮਹਿਸੂਸ ਕਰਦੀ ਹਾਂ ਕਿ ਅੱਜ ਮੈਨੂੰ ਚਾਂਦਮਾਰੀ ਪਿੰਡ ਜਾਣ ਦਾ ਮੌਕਾ ਮਿਲਿਆ ਔਰ ਸਾਰੇ ਕਲੱਬ ਦੇ ਮੈਂਬਰਾਂ ਦੇ ਨਾਲ ਸ਼ਹੀਦ ਅ, ਊਧਮ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾਉਣ ਦਾ ਤੇ ਉਹਨਾਂ ਦਾ ਜਿਹੜੇ ਸ਼ਰਧਾ ਸੁਮਨ ਅਰਪਿਤ ਕਰਨ ਦਾ ਮੌਕਾ ਮਿਲਿਆ। ਬਾਕੀ ਕਲੱਬ ਵੱਲੋਂ ਜਿਹੜਾ ਇਹ ਲੰਗਰ ਵੀ ਲਗਾਇਆ ਗਿਆ। ਬਹੁਤ ਬਹੁਤ ਧੰਨਵਾਦ ਜੀ।